ਦੇਖੋ, ਚਾਹੇ ਭਾਰਤ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਦੋਵਾਂ ਦੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜਦੋਂ ਆਪਰੇਸ਼ਨ ਸਿੰਦੂਰ ਅਖੀਰ ਦੀ ਚਰਨ 'ਚ ਸੀ ਤੇ ਆਰਮੀ ਦਾ ਕਲੇਮ ਸੀ ਕਿ ਮਿਜ਼ਾਈਲ ਜਾਂ ਰਾਕਟ ਅਸੀਂ ਇੰਟਰਸੈਪਟ ਕਰ ਦਿੱਤਾ ਰਾਹ 'ਚ, ਜਿਹੜਾ ਹਰਮੰਦਰ ਸਾਹਿਬ ਡਿੱਗਣਾ ਸੀ। ਇਹ ਕੋਈ ਛੋਟੀ ਗੱਲ ਨਹੀਂ ਸੀ। ਇਹ ਉਦੋਂ ਤੋਂ ਹੀ ਸਾਨੂੰ ਸੁਚੇਤ ਹੋਣਾ ਚਾਹੀਦਾ ਸੀਗਾ। ਹੁਣ ਤੇ ਸਮਾਂ ਬਹੁਤ ਬੀਤ ਗਿਆ ਔਰ ਇਹ ਬੜਾ ਗੰਭੀਰ ਮਸਲਾ ਸਿੱਖਾਂ ਦੀ ਆਸਥਾ ਨਾਲ ਜੁੜਿਆ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜੇ ਨੇ ਵੀ ਮਾੜਾ ਹਰਮੰਦਰ ਸਾਹਿਬ ਦਾ ਸੋਚਿਆ ਵੀ, ਉਹ ਨਹੀਂ ਰਿਹਾ। ਔਰ ਜੇ ਕੋਈ ਬਾਹਰਲੀ ਸ਼ਕਤੀ ਆ ਜਾਂ ਕਿਤੇ ਦੀ ਵੀ ਸ਼ਕਤੀ ਆ, ਉਹ ਇਹਨੂੰ ਯੂਜ਼ ਜਾਂ ਮਿਸਯੂਜ਼ ਕਰਨਾ ਚਾਹੇ ਤੇ ਭਲਾ ਉਹਦਾ ਵੀ ਨਹੀਂ ਹੋਣਾ। ਇਹ ਗੱਲ ਦਿਮਾਗ 'ਚ ਰੱਖੋ।
ਰਾਣਾ ਜੀ, ਪ੍ਰਗਟ ਸਿੰਘ ਤੇ ਸੁਖਜਿੰਦਰ ਰੰਧਾਵਾ ਜਦੋਂ ਇਹ ਕਹਿੰਦੇ ਆ ਕਿ ਸੀਰੀਅਸ ਨਹੀਂ ਲਿਆ ਗਿਆ ਬੇਅਦਬੀ ਮਾਮਲੇ ਨੂੰ ਜਾਂ ਉਹਦੀ ਇਨਵੈਸਟੀਗੇਸ਼ਨ ਨੂੰ, ਫਿਰ ਪੂਰੀ ਕਾਂਗਰਸ ਪਾਰਟੀ ਦੇ ਸਵਾਲ ਖੜਦਾ, ਫਿਰ ਸੀਰੀਅਸ ਕੀ ਲੈਣਾ ਸੀਗਾ ਉਸ ਵੇਲੇ ਜਦੋਂ ਸੋਹਾਂ ਹੀ ਇਹਦੀਆਂ ਚੱਕੀਆਂ ਗਈਆਂ ਸੀ?
ਇਹ ਸਰਦਾਰ ਪ੍ਰਗਟ ਸਿੰਘ ਜੀ ਤਾਂ ਉਹਨਾਂ ਤੋਂ ਪੁੱਛਿਆ ਜਾਵੇ।
ਹੂੰ
ਉਹਨਾਂ ਨੇ ਕੱਲ ਬਿਆਨ ਦਿੱਤਾ ਔਰ ਜੋ
ਹੂੰ ਨਹੀਂ, ਜਦੋਂ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਐਸਆਈਟੀਜ਼ ਦੇ ਅੰਦਰ ਮੈਂ ਜਾ ਕੇ ਬਹਿੰਦਾ ਰਿਹਾ ਤੇ ਮੈਨੂੰ ਪਤਾ ਸੀ ਉੱਥੇ ਕੁਝ ਸੀਰੀਅਸਲੀ ਨਹੀਂ ਹੋ ਰਿਹਾ, ਫਿਰ ਸਾਰੀ ਕਾਂਗਰਸ ਦੇ ਸਵਾਲ ਖੜਦੇ ਆ।
ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ।
सर, क्या लगता है कि कांग्रेस में सब कुछ ठीक ठाक चल रहा है?
बहुत बढ़िया, कांग्रेस बिल्कुल मजबूत है और आने वाले सत्ताईस में कांग्रेस मजबूती से लड़ेगी।
लेकिन जिस तरीके से कांग्रेस के नेता खुद कहते हैं कि मुख्यमंत्री पद छोड़ो, पहले कांग्रेस को इकट्ठा करो, तो ये क्या मैसेज देता है?
ਪਰ ਸਰ, ਜਦੋਂ ਸੁਖਜਿੰਦਰ
कौन नेता कहता है? मुख्यमंत्री तो हमारी हाई कमांड ने बनाना है और अगर कोई इंडिविजुअल ये कहे कि मैं मुख्यमंत्री हूँ, या जिसने भी कहा है, जब जब भी कहा है, जनता जानती है।
ਰਾਣਾ ਜੀ, ਕਾਂਗਰਸ ਦੇ ਦੋ ਲੀਡਰ ਕਹਿ ਰਹੇ ਆ ਕਿ ਕੱਲ ਕੰਮ ਹੋ ਨਹੀਂ ਸੀ ਰਿਹਾ, ਤੁਸੀਂ ਕਹਿ ਰਹੇ ਹੋ ਕਾਂਗਰਸ ਮਜ਼ਬੂਤ ਹੈ, ਸਮਝ ਹੀ ਨਹੀਂ ਆ ਰਿਹਾ ਮਜ਼ਬੂਤ ਹੈ ਕਿ ਨਹੀਂ।
ਦੋ ਲੀਡਰਾਂ ਨੇ ਕਿਹਨਾਂ ਨੇ ਕਹਿਤਾ ਵੀ ਕੰਮ ਨਹੀਂ ਹੋ ਰਿਹਾ?
ਪ੍ਰਗਟ ਸਿੰਘ ਕਹਿੰਦੇ ਨਾ ਉਦੋਂ ਪਹਿਲਾਂ ਕੰਮ ਹੋਇਆ ਬੇਅਦਬੀ ਦੇ ਉੱਤੇ, ਸੁਖਜਿੰਦਰ ਰੰਧਾਵਾ ਕਹਿੰਦੇ ਸੀਰੀਅਸ ਨਹੀਂ ਲਿਆ ਗਿਆ, ਪ੍ਰਗਟ ਸਿੰਘ ਕਹਿੰਦੇ ਦੋ ਧੜਿਆਂ 'ਚ ਵੰਡੀ ਗਈ।
ਇਹ ਇਹ ਇਹਨਾਂ ਦੋਨਾਂ ਨੂੰ ਪੁੱਛੋ।
ਉਹ ਵੀ ਕਾਂਗਰਸ ਦਾ ਹੀ ਹਿੱਸਾ ਨੇ।
ਨਹੀਂ, ਹਿੱਸਾ ਹਿੱਸਾ ਤਾਂ ਹਿੱਸਾ ਮੈਂ ਵੀ ਹਾਂ।
ਹੂੰ
ਮੈਂ ਤੇ ਨਾ ਪਹਿਲਾਂ ਕਦੇ ਟਿੱਪਣੀ ਕੀਤੀ, ਨਾ ਮੈਂ ਅੱਜ ਕਰਾਂ।
ਹੂੰ
ਇਹ ਉਹਨਾਂ ਦੋਨਾਂ ਨੂੰ ਪੁੱਛੋ ਕਿ ਵੀ ਆਪਣੀ ਆਪਣੀ ਪ੍ਰਤੀਕਿਰਿਆ ਦਿਓ, ਉਹ ਦੇਣਗੇ।
ਜੀ, ਠੀਕ।
ਜੋ ਕਹਿੰਦੇ ਉਹ ਠੀਕ ਹੈ।
ਸਰ, ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਨਾਲ ਹੋਊਗਾ?
ਗੱਲ ਆ ਵੀ ਇਕੱਠੇ ਹੋ ਜਾਣ, ਅਲੱਗਾ ਹੋ ਜਾਣ, akalidal ਦੀ ਜੋ ਕ੍ਰੈਡੀਬਿਲਟੀ ਆ ਉਹ ਇਕੱਠੇ ਹੋਇਆ ਨਹੀਂ ਵੱਧ ਜਾਣੀ।
ਔਰ ਬੀਜੇਪੀ ਨੇ ਜੋ ਕਿਸਾਨਾਂ ਨਾਲ ਕੀਤਾ, ਉਹ ਇਕੱਠੇ ਹੋਣ 'ਚ ਵੀ akalidal ਦਾ ਨੁਕਸਾਨ ਹੋਊਗਾ, ਮੇਰਾ ਆਪਣਾ ਮੰਨਣਾ ਹੈ।
ਹੂੰ
ਬਾਕੀ ਵੀ ਸਮੇਂ ਬਲਵਾਨ ਹੈ, ਅੱਜ ਤੋਂ ਡੇਢ ਸਾਲ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਇਵੈਂਟ ਹੋਣੇ ਆ, ਕਿੱਧਰ ਨੂੰ ਕੰਮ ਤੁਰਨਾ, ਲੇਕਿਨ ਕਾਂਗਰਸ ਤਿਆਰ ਹੈ।
ਰਾਣਾ ਜੀ, ਕਾਂਗਰਸ akalidal ਦੀ ਹੋਂਦ ਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਵੀ ਆਉਂਦੀ ਪਈ ਹੈ ਹੌਲੀ ਹੌਲੀ ਕਰਕੇ, ਹੋ ਸਕਦਾ ਕਿ ਸਟਰਕਚਰ ਵੀ ਉਹ ਆਪਣਾ ਦੇ ਦੇਣ ਪੋਲੀਟੀਕਲ ਪਾਰਟੀ ਦਾ। ਕਿਵੇਂ ਦੇਖਦੇ ਹੋ, ਉਹਨਾਂ ਦੇ ਆਉਣ ਦੇ ਨਾਲ ਫਰਕ ਪੈਂਦਾ ਕਿ ਨਹੀਂ?
ਦੇਖੋ, ਇਹ ਡਿਵੀਜ਼ਨ ਆਫ ਵੋਟਸ akalidal ਦੀ ਵੋਟਾਂ ਦਾ ਡਿਵੀਜ਼ਨ ਹੋਣਾ, ਕਾਂਗਰਸ ਦੀ ਵੋਟਾਂ ਦਾ ਡਿਵੀਜ਼ਨ ਨਹੀਂ ਹੋਣਾ।
ਹੂੰ ਤੇ ਤੁਹਾਨੂੰ ਲੱਗਦਾ ਪੰਥ ਇਕੱਠਾ ਹੋਊਗਾ, ਉਹ ਜਿਵੇਂ ਉਹ ਹੋਕਾ ਦੇ ਰਹੇ ਆ ਕਿ ਪੰਥ ਨੂੰ ਇਕੱਠਿਆਂ ਕਰਨਾ?
ਇਹ ਤਾਂ ਪੰਥ ਵਾਲੇ ਦੱਸ ਸਕਦੇ ਆ।
ਹੂੰ
ਰਾਣਾ ਗੁਰਜੀਤ, ਹੁਣ ਜਾਖੜ ਸਾਹਿਬ ਲੱਗੇ ਜ਼ੋਰ ਲਾਉਣ ਤੇ, ਲੇਕਿਨ ਮੈਂ ਕਹਾਂ ਕਿ ਵੀ ਮੇਰੇ ਕਹੇ ਤੇ ਪੰਥ ਨੇ ਲੜਨਾ ਜਾਂ ਪੰਥ ਨੇ ਇਕੱਠੇ ਹੋਣਾ, ਨਹੀਂ।
ਹੂੰ
ਉਹਨਾਂ ਦੀ ਆਪਣੀਆਂ ਪੰਥ ਦੀਆਂ ਨੀਤੀਆਂ, ਉਹ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ।
ਹੂੰ।
ਗੱਲ ਕਾਂਗਰਸ ਦੀ ਕਰੀਏ, ਕਾਂਗਰਸ ਮਜ਼ਬੂਤ ਹੈ, ਮਜ਼ਬੂਤੀ ਨਾਲ ਲੜੇਗੀ।